ਕੀ ਹਾਲ ਚਾਲ ਵੀਰ ਜੀ? ਸਭ ਠੀਕ ਠਾਕ ਜੀ? ਆਪਾਂ ਜੀ ਅੱਜ ਵੱਲਾਂ ਵੱਢਣ ਦਾ ਕਰੇਲਿਆਂ ਦੀਆਂ। ਖਰਚਾ ਨਹੀਂ ਪੂਰਾ ਕੀਤਾ ਐਤਕੀ, ਕਿਉਂਕਿ ਸਮਾਨ ਸਾਰਾ ਨਵਾਂ ਲਾਉਣਾ ਪਿਆ। ਵਾਂਸ ਮਾੜੇ ਪਿਛਲੀ ਵਾਰ, ਐਤਕੀ ਵਾਂਸ ਲੈਂਦੇ ਚੰਗੇ, ਅੱਸੀ ਅੱਸੀ ਰੁਪਏ ਵਾਂਸ ਆਇਆ। ਖਰਚਾ ਖੁਰਚਾ ਪਾ ਕੇ ਸੌ ਹੀ ਪੈ ਗਿਆ, ਜੀਰਿਓਂ ਜਾ ਕੇ ਲਿਆਂਦੇ। ਤਾਰ ਵੀ ਨਵੀਂ ਪਾਈ ਸਾਰੀ ਏ ਤੋਂ ਜ਼ੈਡ। ਚਲੋ ਭਾਰ ਚੰਗਾ, ਪਰ ਕਰੇਲਾ ਲੱਥਾ ਨਹੀਂ ਐਤਕੀ ਗਰਮੀ ਜ਼ਿਆਦਾ ਕਰਕੇ। ਪਹਿਲੀ ਭਿੰਡੀ ਵੀ ਘੱਟ ਲੱਥੀ, ਉਹ ਵੀ ਗਰਮੀ ਦਾ ਕਰਕੇ। ਤੇ ਚਲੋ ਭਿੰਡੀ ਦਾ ਖਰਚਾ ਕੋਈ ਨਹੀਂ ਆਉਂਦਾ, ਕਰੇਲੇ ਦੇ ਖਰਚਾ ਬਾਹਲਾ ਜ਼ਿਆਦਾ ਆਉਂਦਾ। ਕਨਾਲ ਸਵਾ ਕਨਾਲ ਥਾਂ ਸੀ ਤੇ ਇਹ ਖਰਚਾ ਘੱਟੋ ਘੱਟ ਚਾਲੀ ਹਜ਼ਾਰ ਰੁਪਈਆ ਆ ਗਿਆ। ਗਡਾਈਆਂ ਗਡੂਈਆਂ ਸਾਰਾ ਕੁਛ ਕਰ ਕਤਰ ਕੇ ਲਾ ਕੇ ਸ ਏ ਤੋਂ ਜ਼ੈਡ ਤੱਕ। ਪਰ ਇਹ ਵੀ ਇਹ ਖਰਚਾ ਨਹੀਂ ਪੂਰਾ, ਰੁਪਈਆ ਪੰਜੀ ਤੀਹ ਤੀਹ ਹਜ਼ਾਰ ਵੱਟਿਆ ਨਾ ਖਿੱਚ ਕੇ। ਚਲੋ ਇਹ ਗਾਂਹ ਦਾ ਸਮਾਨ ਬਣ ਗਿਆ ਵਾ, ਪੈਸੇ ਤੇ ਚਲੋ ਗਾਂਹ ਦੇ ਦੇਣਗੇ। ਪਿਛਲੇ ਵਾਰ ਬਥੇਰੇ ਦੇ ਦਿੱਤੇ, ਪਿਛਲੇ ਵਾਰ ਥੋੜ੍ਹੇ ਥਾਂ ਨੇ ਪੰਜਾਹ ਹਜ਼ਾਰ ਰੁਪਈਆ ਦੇ ਦਿੱਤਾ ਦਸਾਂ ਕੁ ਮਰਲਿਆਂ ਨੇ। ਤੇ ਐਤਕੀ ਥਾਂ ਹੀ ਕਨਾਲ ਵੱਧ ਸੀ ਤੇ ਘੱਟ ਰਿਹਾ। ਪਿਛਲਾ ਭਿੰਡੀ ਵੀ ਚੰਗੀ ਲੱਥੀ, ਹੁਣ ਵਾਲੀ ਭਿੰਡੀ ਚੰਗੀ ਚੱਲਣ ਦੀ ਹੈ। ਠੀਕ ਹੈ ਵੀਰ ਜੀ, ਓਕੇ ਜੀ। ਹੁਣ ਆਪਾਂ ਇਹ 'ਚ ਗੋਭੀ ਲਾ ਦਿਆਂਗੇ। ਠੀਕ ਹੈ ਵੀਰ ਜੀ।